ਓ ਸੁੱਖਿਆ ਪਹਿਲਵਾਨਾ ਚਾਰ ਕੂੜ ਦੀਆਂ ਲਿਆ ਖਬਰਾਂ ਤੇ ਪਾਪੀ ਮਲੇਛ ਤੁਰ ਪਲਿਆ ਛੇ ਤੋਂ ਪਹਿਲਾਂ ਬੰਨ ਕੇ। ਤੋੜ ਤੋੜ ਨਾ ਲਾਹੌਰ ਦਾ ਗੁਰਾਂ ਲਿਆ ਮੁਖੋਂ ਫਰਮਾ, ਸੁੱਖਾ ਦਾ ਸ਼ਬਦਾਂ ਕਾ ਚੁੱਕਾਂ ਛਾਣ ਕੇ ਸਾਖੀ ਅਦੋ ਵਾਰ। ਬਾਕੀ ਨੁਕਤਾ ਜੋ ਬਚੇਗਾ ਸਿਰ ਨਿੱਤ ਦੇ ਮਾਰ। ਆਇਆ ਨੁਕਤਾ ਗੋਲਾ ਨਾ ਛੱਡੇ ਕੰਧ ਨਾ ਛੱਡੇ ਥੋਲਾ, ਕੰਨਾਂ ਤੋਂ ਕਰ ਦੂ ਬੋਲਾ, ਅੱਖਾਂ ਤੋਂ ਕਰ ਦੂ ਅੰਨ੍ਹਾ। ਗੁਰੂ ਘਰ ਦਿਆ ਦੋਖੀਆਂ ਘਾਰੀਆ ਦੁਸ਼ਟਾ ਪਾਪੀਆ, ਤੇਰਾ ਗੁਰੂ ਪੰਥ ਖਾਲਸਾ ਲੜ ਕੇ ਦਾਵਾ ਨਹੀਂ ਪੁੱਗਣਾ। ਅੰਤੋ ਅੰਤ ਨਿਬੜੂ ਸੱਚ ਰਾਣਾ ਨੀ ਤੋੜਾ ਝੂਠ ਦਾ। ਤੇਰੇ ਬੂਹੇ ਅੱਗੇ ਝਾੜ ਸਿੰਘ ਚੜਨਗੇ ਸ਼ਿਕਾਰ ਤੇਰਾ ਲੈਣਗੇ ਸੋਝਾ। ਭੰਨਣਗੇ ਸੱਜਾ ਖੱਬਾ ਬੇਈਮਾਨਾ ਤੇਰਾ ਮੋਢਾ। 12 ਕੋਹ ਦੀ ਜਾੜ 24 ਕੋਹ ਦਾ ਭਰਾ ਪੱਟੀ ਮੇਖਾਨਾ ਖਰਾਬ ਰੁਲਦਾ ਫਿਰੇ ਦੇਸ ਤੇ ਪਰਦੇਸ। ਗੁਰੂ ਘਰ ਦਿਆ ਦੋਖੀਆ ਜਾਣਾ ਨਾ ਪਾਵੀਂ, ਰਹਿਣਾ ਨਾ ਪਾਵੀਂ, ਖਾਣਾ ਨਾ ਪਾਵੀਂ। ਆਇਆ ਨੁਕਤਾ ਤੇਰੇ ਬਾਲ ਬੱਚੇ ਨੂੰ ਚੁੱਕਦਾ, ਜਿੱਥੇ ਹੋਏਗਾ ਜਾਏਗਾ ਮਾਰਿਆ। ਪਾਪੀਆ ਨਿੰਦਕਾ ਹੰਕਾਰੀਆ, ਛੱਡਾਂਗੇ ਨਾ ਭੱਜਣ ਜੋਗਾ, ਤੇਰਾ ਜੋੜਾਂ ਤੋਂ ਤੋੜਾਂਗੇ ਗੋਡਾ। ਸੰਤਾਂ ਭਗਤਾਂ ਦੇ ਨਾਲ ਤੂੰ ਪਾਪੀਆ ਵੈਰ ਕਮਾਉਣਾ, ਤੇ ਦੁਸ਼ਟਾਂ ਦੇ ਨਾਲ ਤੇਰਾ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ, ਦਰਗਾਹ ਵਿੱਚ ਮਿਲੇ ਸਜ਼ਾ। ਦੜਿਆ ਰੋ, ਦੜਿਆ ਰੋ, ਪਾਪੀਆ ਤੂੜੀ ਵਾਲੇ ਅੰਦਰ ਵੜਿਆ ਰੋ, ਵੜ ਕੇ ਦਿਨ ਕਾਲਾ ਚਾਰ, ਆ ਗਿਆ 96 ਕਰੋੜੀ ਚੜ੍ਹ ਕੇ, ਲੈ ਜੂ ਬੇਈਮਾਨ ਤੇ ਰੋਡਾ ਪੋਡਾ ਫੜ ਕੇ। ਦੁੜੂ ਦੁੜੂ ਤੇਰੀ ਮੱਤ ਨੂੰ, ਠੁੱਡਾ ਤੇਰੇ ਹੱਥ ਨੂੰ, ਮੰਗਦਾ ਫਿਰੇ ਜਗਤ ਨੂੰ, ਛੱਤਰ ਤੇਰੇ ਨੱਕ ਨੂੰ, ਅੱਖੀਂ ਕੱਟਾ ਮੂੰਹ ਵਿੱਚ ਡੱਕਾ, ਬਿੜ ਬਿੜ ਤੱਕੇ ਬੋਲ ਨਾ ਸਕੇ। ਮਾਰਿਆ ਗੁਰੂ ਹਰਿਰਾਏ ਜੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਧੱਕੇ। ਬਾਬਾ ਬੁੱਢਾ ਜੀ, ਬਾਬਾ ਵੀਰ ਸਿੰਘਾ, ਬਾਬਾ ਬਿਧੀ ਚੰਦਾ, ਬਾਬਾ ਜੇਠਾ ਜੀ, ਬਾਬਾ ਨਿਗਾਹ ਜੀ, ਗੁਰੂ ਹਰਗੋਬਿੰਦ ਸਾਹਿਬ, ਲਾਹੌਰ ਪਿਸ਼ੌਰ ਦੀਆਂ ਹੱਦਾਂ ਵਤਾਂ ਤੋੜ ਕੇ ਖੁੱਲੇ ਦਰਸ਼ਨ ਤੇਰੇ ਕਰਵਾਓ, ਖਾਲਸੇ ਪੰਥ ਦੀ ਜਿੱਤ ਕਰ ਦਿਓ। ਐਸਾ ਗੋਲਾ ਚੱਲੇ ਗੁਰੂ ਹਰਗੋਬਿੰਦ ਸਾਹਿਬ ਜੀ, ਫੜ ਲਓ ਸ਼ਹੀਦੋ ਸਿੰਘੋ, ਜਾਣਾ ਵੀ ਨਾ ਪਾਵੇ, ਰਹਿਣਾ ਵੀ ਨਾ ਪਾਵੇ, ਖਾਣਾ ਵੀ ਨਾ ਪਾਵੇ, ਗੁਰੂ ਘਰ ਦੇ ਦੋਖੀਏ ਕਰ ਲਓ ਸਰ ਨੀਵਾਂ। ਸਤਿ ਸ੍ਰੀ ਅਕਾਲ। ਗੁਰ ਬਰਿਆ ਅਕਾਲ ਜੀ।
ਵਾਹ।